ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਨਰ ਸੁਲਤਾਨ ਦਾ ਛੇਵਾਂ ਹਿੱਸਾ। ਉਹਦੇ ਵਿੱਚ ਆਪਾਂ ਸੁਣਿਆ, ਜਦੋਂ ਡਾਕੂ ਮਾਨ ਸਿੰਘ ਸਾਧ ਦਾ ਭੇਸ ਧਾਰ ਕੇ ਜਾ ਕੇ ਸ਼ਹਿਰ ਤੋਂ ਬਾਹਰ ਬੈਠ ਗਿਆ, ਲੋਕੀ ਉਹਦੇ ਕੋਲੇ ਆਉਂਦੇ ਆ, ਆ ਕੇ ਦੁੱਖ ਸੁੱਖ ਕਰਦੇ ਆ, ਆਪਣੀਆਂ ਮੁਸੀਬਤਾਂ ਦੱਸਦੇ ਆ। ਤੇ ਇਸ ਤਰ੍ਹਾਂ ਕੁਝ ਜਨਾਨੀਆਂ ਬੈਠੀਆਂ ਗੱਲਾਂ ਕਰ ਰਹੀਆਂ ਰਾਜੇ ਦੀਆਂ ਵੀ ਲੜਕੀ ਕਿਉਂ ਨਹੀਂ ਵਿਆਹੁੰਦਾ। ਉਹ ਸਾਰੀ ਕਹਾਣੀ ਰਾਜੇ ਦੀ ਡਾਕੂ ਮਾਨ ਸਿੰਘ ਨੇ ਸੁਣ ਲਈ ਤੇ ਬੀਬੀਆਂ ਚਲੀਆਂ ਗਈਆਂ ਤੇ ਰਾਤੇ ਰਾਤ ਡਾਕੂ ਮਾਨ ਸਿੰਘ ਉੱਥੋਂ ਚਲਿਆ ਗਿਆ, ਤੀਰ ਹੋ ਗਿਆ। ਜਾ ਕੇ ਮਿਲਿਆ ਆਪਣੇ ਇੱਕ ਯਾਰ ਨੂੰ, ਜਿਵੇਂ ਗੱਲਾਂ ਕਰਦੇ ਆ, ਆਓ ਸੁਣੀਏ। ਅੱਧੀ ਰਾਤੋਂ ਤੀਰ ਹੋ ਗਿਆ ਦਾਸ ਕਿਸ਼ੋਰ ਉਚਾਰੇ, ਕੋਲੇ ਏਕ ਯਾਰ ਦੇ ਪਹੁੰਚਾ ਫਰਜ਼ੀ ਭੇਸ ਉਤਾਰੇ। ਹੋ ਕਰਦੇ ਯਾਰ ਬੈਠ ਕੇ ਗੱਲਾਂ ਵਿੱਚ ਪ੍ਰੇਮ ਦੇ ਆ ਕੇ, ਕਰਦੇ ਯਾਰ ਬੈਠ ਕੇ ਗੱਲਾਂ ਵਿੱਚ ਪ੍ਰੇਮ ਦੇ ਆ ਕੇ, ਹੁੰਦਾ ਹਾਣ ਹਾਣੀ ਨੂੰ ਪਿਆਰਾ ਮੈਂ ਕਹਾਂ ਸੁਣਾ ਕੇ। ਉਸੀ ਗੇਂਦ ਕੀ ਤੁਰੀ ਕਹਾਣੀ ਯਤਨ ਕੱਢਣ ਦਾ ਕਰਦੇ, ਕਦੇ ਸੁਰੰਗ ਦੀਆਂ ਕਰਨ ਦਲੀਲਾਂ ਦੋਵੇਂ ਬੈਠ ਵਿੱਚ ਘਰ ਦੇ। ਸੋਚਣ ਯਤਨ ਅਨੇਕਾਂ ਦੋਵੇਂ ਸਮਝ ਕੋਈ ਨਾ ਆਵੇ, ਗੱਲਾਂ ਮਾਰ ਗਗਨ ਕੋ ਪਾੜਨ ਰੱਬ ਸਬੱਬ ਬਣਾਵੇ। ਹੋ ਇਤਨੇ ਚਿਰ ਨੂੰ ਬਾਜੀਗਰ ਇੱਕ ਮੰਗਦਾ ਖਾਂਦਾ ਆਇਆ, ਇਤਨੇ ਚਿਰ ਨੂੰ ਬਾਜੀਗਰ ਇੱਕ ਮੰਗਦਾ ਖਾਂਦਾ ਆਇਆ, ਆਣ ਦੋਹਾਂ ਦੇ ਕੋਲੇ ਉਹਨੇ ਹੈ ਸਵਾਲ ਇੱਕ ਪਾਇਆ। ਦਿਓ ਕਹੇ ਕੋਈ ਰੋਟੀ ਮੈਨੂੰ ਜਾਂ ਦੇਵੋ ਕੋਈ ਪੈਸਾ, ਭਾਗਵਾਨ ਕੋਈ ਨਗਰ ਵਿੱਚੋਂ ਦਿਸੇ ਨਾ ਤੁਹਾਡੇ ਜੈਸਾ। ਅੱਜ ਸਵੇਰੇ ਐਸਾ ਕੋਈ ਮੱਥੇ ਮੇਰੇ ਲੱਗਾ, ਹੋਇਆ ਅੰਨ ਨਸੀਬ ਕਿਤੋਂ ਨਾ ਚਿਹਰਾ ਹੋ ਗਿਆ ਬੱਗਾ। ਇਹ ਜੋ ਮੇਰੇ ਪਾਸ ਜਾਨਵਰ ਬਾਜ ਵਿਚਾਰਾ ਰੋਵੇ, ਇਹ ਵੀ ਮਰੇ ਸ਼ਿਕਾਰ ਮਿਲਾ ਨਾ ਪਿਆ ਜਾਨ ਕੋ ਖੋਵੇ। ਹੋ ਇਹ ਵੀ ਮਰੇ ਸ਼ਿਕਾਰ ਬਿਨਾਂ ਕੋਈ ਪਿਆ ਜਾਨ ਕੋ ਖੋਵੇ। ਅੱਗੇ ਸਾਨੂੰ ਕਮੀ ਨ ਰਹਿੰਦੀ ਅੱਜ ਕਸਰ ਜੋ ਪੈ ਗਈ, ਐਸਾ ਭੈੜਾ ਮੱਥੇ ਲੱਗਾ ਬੇੜੀ ਉਹਦੀ ਬਹਿ ਗਈ। ਜਾਨ ਬਚਾਵੋ ਦਿਓ ਖਾਣ ਕੋ ਤਰਸ ਹਿਰਦੇ ਮੇ ਧਾਰੋ, ਸ਼ਰਨ ਪਿਆ ਮੈਂ ਆਣ ਤੁਮਾਰੀ ਦੇਰੀ ਨਹੀਂ ਗੁਜ਼ਾਰੋ।
ਅੱਖਾਂ ਭਰੇ ਕਿਸ਼ੋਰ ਸਾਹਮਣੇ ਮਾਰਿਆ ਹੋਇਆ ਗਾਉਂਦਾ। ਮਾਨ ਸਿੰਘ ਫਿਰ ਬਾਜ਼ੀਗਰ ਨੂੰ ਹੈ ਮੂੰਹੋਂ ਫਰਮਾਉਂਦਾ। ਉਹ ਫੀਮ ਸਰਾਲ ਸ਼ਿਕਾਰ ਖੇਲਣਾ, ਇਹ ਨਾ ਹੋਵਣ ਚੰਗੇ। ਫੀਮ ਸ਼ਿਕਾਰ ਸ਼ਿਕਾਰ ਖੇਲਣਾ, ਬਈ ਫੀਮ ਸਰਾਲ ਸ਼ਿਕਾਰ ਖੇਡਣਾ, ਇਹ ਨਾ ਹੋਵਣ ਚੰਗੇ। ਕਰਦਾ ਚੋਜ ਅਮੀਰਾਂ ਵਾਲੇ, ਵਾਧੂ ਲੈਂਦਾ ਪੰਗੇ। ਚੱਕੀ ਫਿਰੇ ਬਾਜ ਨੂੰ ਵਿਹਲਾ, ਇਹ ਕੀ ਕਾਜ ਸਵਾਰੇ। ਮਿਹਨਤ ਕਰੇ ਕਰੇ ਸਰਦਾਰੀ, ਭਾਗ ਤੁਮਾਰੇ ਹਾਰੇ। ਉਹ ਮੰਗਣ ਨਾਲੋਂ ਮਰਨਾ ਚੰਗਾ, ਜੋ ਮੰਗੇ ਸੋ ਮਰਿਆ। ਤੇਰੀ ਅਜੇ ਜਵਾਨ ਅਵਸਥਾ, ਕਾਮ ਜਾਏ ਨਾ ਕਰਿਆ। ਜਿੰਨਾ ਸ਼ੌਂਕ ਬਾਜ ਦੇ ਅੰਦਰ, ਜੇ ਕੰਮਾਂ ਮੇ ਹੋਤਾ। ਕਰ ਮਜ਼ਦੂਰੀ ਪੇਟ ਪਾਲਦਾ, ਕਿਉਂ ਫਿਰਤਾ ਤੂੰ ਰੋਤਾ। ਹੋ ਵਿੱਚ ਮਜ਼ਦੂਰੀ ਚੂਰੀ ਮਿਲਦੀ, ਬੇਕਾਰਾਂ ਨੂੰ ਧੱਕੇ। ਵਿੱਚ ਮਜ਼ਦੂਰੀ ਚੂਰੀ ਮਿਲਦੀ, ਬੇਕਾਰਾਂ ਨੂੰ ਧੱਕੇ। ਹੁਣ ਕੀ ਬਣੇ ਅਹਿਮਕਾ ਤੇਰਾ, ਇਸ ਬਾਜ ਨੂੰ ਚੱਕੇ। ਬਈ ਵਾਧੂ ਰੋਗ ਲਗਾਈ ਫਿਰਦਾ, ਕੀ ਤੇਰੀ ਮਤ ਮਾਰੀ। ਕੈਦ ਕਿਹਾ ਕਿਉਂ ਛੋੜ ਇਸ ਨੂੰ, ਲੈ ਤੂੰ ਮੰਨ ਹਮਾਰੀ। ਜਾਂ ਕੋਈ ਹੈ ਗੁਣ ਵਿੱਚ ਇਸ ਦੇ, ਚੱਕੀ ਫਿਰਦਾ ਜਿਹੜਾ। ਜਾਂ ਰੁਜ਼ਗਾਰ ਬਾਜ ਤਾ ਤੇਰਾ, ਦੱਸ ਜਵਾਨੋ ਕਿਹੜਾ। ਆਖੀਂ ਸਾਫ਼ ਝੂਠ ਨਾ ਬੋਲੀਂ, ਤੈਨੂੰ ਰਾਮ ਦੁਹਾਈ। ਇਹਨੀ ਇੰਨੀ ਕੋਲੇ ਰੱਖ, ਵੀ ਇਹਨੂੰ ਕੋਲੇ ਰੱਖ ਆਪ ਦੇ, ਕਰਦਾ ਕੌਣ ਕਮਾਈ। ਹੋ ਵਾਰ ਵਾਰ ਜਾਂ ਕਿਹਾ ਜਵਾਨੋ, ਕਹੇ ਕਿਸ਼ੋਰ ਪਿਆਰਾ। ਵਾਰ ਵਾਰ ਜਾਂ ਕਿਹਾ ਜਵਾਨੋ, ਕਹੇ ਕਿਸ਼ੋਰ ਪਿਆਰਾ। ਜਿੰਦ ਜਾਨ ਹੈ ਬਾਜ ਹਮਾਰੀ, ਹੈ ਇਸਮੇਂ ਗੁਣ ਭਾਰਾ। ਬਈ ਜਿੰਦ ਜਾਨ ਹੈ ਬਾਜ ਹਮਾਰੀ, ਹੈ ਇਸਮੇਂ ਗੁਣ ਭਾਰਾ।